ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੁੰਨੀ ਹੈ। ਮੈਂ 16 ਸਾਲ ਦੀ ਹਾਂ। ਮੈਂ ਇੱਕ ਗਰੀਬ ਪਰਿਵਾਰ ਤੋਂ ਹਾਂ। ਸਾਡੇ ਪਰਿਵਾਰ ਵਿੱਚ ਮੇਰੇ ਤੋਂ ਇਲਾਵਾ ਮੇਰੀ ਮਾਂ, ਮੇਰੇ ਤਾਇਆ ਜੀ, ਤਾਈ ਜੀ ਅਤੇ ਉਹਨਾਂ ਦਾ ਇੱਕ ਬੇਟਾ ਰਹਿੰਦੇ ਹਾਂ। ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਪਿਤਾ ਜੀ ਦੀ ਮੌਤ ਹੋ ਗਈ ਸੀ। ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਮੇਰੇ ਤਾਇਆ ਜੀ ਜਾਇਦਾਦ ਨੂੰ ਲੈ ਕੇ ਮੇਰੀ ਮਾਂ ਨਾਲ ਅਕਸਰ ਲੜਾਈ ਝਗੜਾ ਕਰਦੇ ਰਹਿੰਦੇ ਸੀ ਅਤੇ ਮੇਰੀ ਮਾਂ ਨੂੰ ਘਰੋਂ ਕੱਢਣ ਦੇ ਰੋਜ਼ ਨਵੇਂ ਨਵੇਂ ਤਰੀਕੇ ਅਪਣਾਉਂਦੇ ਰਹਿੰਦੇ ਸੀ। ਇੱਕ ਦਿਨ ਮੇਰੀ ਮਾਂ ਦੁਖੀ ਹੋ ਕੇ ਮੈਨੂੰ ਨਾਲ ਲੈ ਕੇ ਕਿਸੇ ਦੂਸਰੇ ਸ਼ਹਿਰ ਵਿੱਚ ਚਲੀ ਗਈ ਅਤੇ ਉੱਥੇ ਇੱਕ ਕਿਰਾਏ ਦਾ ਮਕਾਨ ਲੈ ਕੇ ਇੱਕ ਚਾਹ ਦੀ ਦੁਕਾਨ 'ਤੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਨ ਲੱਗੀ। ਇਸੇ ਤਰ੍ਹਾਂ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਗਿਆ। ਜਦੋਂ ਮੈਂ ਥੋੜ੍ਹੀ ਵੱਡੀ ਹੋਈ ਤਾਂ ਮੇਰੀ ਮਾਂ ਨੇ ਮੈਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਅਤੇ ਮੈਂ ਪੜ੍ਹਾਈ ਸ਼ੁਰੂ ਕਰ ਦਿੱਤੀ। ਮੈਨੂੰ ਸ਼ੁਰੂ ਤੋਂ ਹੀ ਸਜਣ ਸੰਵਰਨ ਦਾ ਬਹੁਤ ਸ਼ੌਂਕ ਸੀ। ਅਕਸਰ ਮੈਂ ਜਦੋਂ ਸਕੂਲ ਜਾਂਦੀ ਤਾਂ ਰਸਤੇ ਵਿੱਚ ਇੱਕ ਪਾਰਲਰ ਵਾਲੀ ਦੀਦੀ ਦੀ ਦੁਕਾਨ ਹੁੰਦੀ ਸੀ। ਜਦੋਂ ਹੀ ਮੈਂ ਸਕੂਲ ਤੋਂ ਵਾਪਸ ਆਉਣਾ ਤਾਂ ਮੈਂ ਉਸ ਦੀਦੀ ਦੀ ਦੁਕਾਨ 'ਤੇ ਚਲੀ ਜਾਣਾ। ਇੱਕ ਦਿਨ ਇਸੇ ਤਰ੍ਹਾਂ ਹੀ ਮੈਂ ਪਾਰਲਰ ਦੀ ਦੁਕਾਨ 'ਤੇ ਗਈ ਹੋਈ ਸੀ ਅਤੇ ਮੈਂ ਘਰ ਪਹੁੰਚਣ ਵਿੱਚ ਲੇਟ ਹੋ ਗਈ। ਉੱਥੇ ਬੈਠਿਆਂ ਬੈਠਿਆਂ ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਕਿੰਨਾ ਟਾਈਮ ਹੋ ਗਿਆ ਆ। ਮੇਰੀ ਮਾਂ ਮੈਨੂੰ ਉਡੀਕ ਉਡੀਕ ਕੇ ਥੱਕ ਗਈ ਅਤੇ ਬਾਅਦ ਵਿੱਚ ਮੈਨੂੰ ਲੱਭਣ ਲਈ ਗਲੀਆਂ ਵਿੱਚ ਤੁਰ ਪਈ। ਉਹ ਸਾਰਿਆਂ ਨੂੰ ਪੁੱਛਦੀ ਪੁਛਾਉਂਦੀ ਉਸ ਪਾਰਲਰ ਵਾਲੀ ਦੁਕਾਨ ਦੇ ਸਾਹਮਣੇ ਜਾ ਕੇ ਰੁਕੀ ਤਾਂ ਮੈਂ ਉਸ ਦੁਕਾਨ 'ਚੋਂ ਬਾਹਰ ਨਿਕਲ ਰਹੀ ਸੀ। ਜਦੋਂ ਮੈਂ ਬਾਹਰ ਨਿਕਲੀ ਤਾਂ ਸਾਹਮਣੇ ਮਾਂ ਨੂੰ ਵੇਖ ਕੇ ਮੈਂ ਇੱਕਦਮ ਘਬਰਾ ਗਈ। ਉਸ ਦਿਨ ਮਾਂ ਨੇ ਮੈਨੂੰ ਬਹੁਤ ਡਾਂਟਿਆ ਅਤੇ ਮੇਰੇ ਨਾਲ ਗੁੱਸੇ ਹੋ ਗਈ ਅਤੇ ਕਹਿਣ ਲੱਗੀ, ਤੂੰ ਮੇਰੀ ਕੋਈ ਗੱਲ ਮੰਨਦੀ ਕਿਉਂ ਨਹੀਂ? ਅੱਜ ਕੱਲ੍ਹ ਜ਼ਮਾਨਾ ਕਿੰਨਾ ਗਲਤ ਚੱਲ ਰਿਹਾ ਆ। ਤੂੰ ਹੁਣ ਛੋਟੀ ਬੱਚੀ ਨਹੀਂ ਰਹੀ, ਤੂੰ ਜਵਾਨ ਹੋ ਗਈ ਆ। ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਿਆ ਕਰ। ਤੈਨੂੰ ਪਾਰਲਰ 'ਤੇ ਜਾਣ ਦੀ ਕੀ ਜ਼ਰੂਰਤ ਆ? ਤੂੰ ਤਾਂ ਪਹਿਲਾਂ ਹੀ ਬਹੁਤ ਸੋਹਣੀ ਆ। ਤਾਂ ਮੈਂ ਮਾਂ ਨੂੰ ਬਹੁਤ ਮੁਸ਼ਕਲ ਨਾਲ ਮਨਾਇਆ ਸੀ। ਮੈਂ ਆਪਣੇ ਕੰਨਾਂ ਨੂੰ ਹੱਥ ਲਾ ਕੇ ਮਾਂ ਕੋਲੋਂ ਮਾਫੀ ਮੰਗੀ ਅਤੇ ਮਾਂ ਨੂੰ ਨਾਲ ਵਾਅਦਾ ਕੀਤਾ ਕਿ ਮੈਂ ਅੱਗੇ ਤੋਂ ਉਸ ਪਾਰਲਰ ਵਾਲੀ ਦੁਕਾਨ 'ਤੇ ਨਹੀਂ ਜਾਵਾਂਗੀ। ਇੰਨੇ ਸਾਲਾਂ ਵਿੱਚ ਕਦੀ ਵੀ ਮੇਰੇ ਤਾਇਆ ਜੀ ਨੇ ਸਾਡਾ ਕਦੀ ਵੀ ਹਾਲ ਚਾਲ ਨਹੀਂ ਪੁੱਛਿਆ ਸੀ, ਪਰ ਹਾਂ, ਕਦੀ ਕਦੀ ਮੇਰਾ ਵੀਰ ਸਾਹਿਲ ਸਾਡੇ ਘਰ ਆ ਜਾਂਦਾ ਸੀ ਸਾਡਾ ਹਾਲ ਚਾਲ ਪਤਾ ਕਰਨ ਵਾਸਤੇ। ਇਸੇ ਤਰ੍ਹਾਂ ਰੱਖੜੀ ਦੇ ਦਿਨ ਨੇੜੇ ਆ ਰਹੇ ਸੀ ਤਾਂ ਸਾਹਿਲ ਵੀਰਾ ਸਾਡੇ ਘਰੇ ਆਇਆ। ਜਦੋਂ ਉਸ ਨੂੰ ਮੈਂ ਆਪਣੇ ਘਰ ਵੇਖਿਆ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਵੀਰੇ ਨੂੰ ਵੇਖ ਕੇ ਮੈਂ ਨੱਚਦੀ ਟੱਪਦੀ ਦਰਵਾਜ਼ਾ ਖੋਲ੍ਹਣ ਲਈ ਗਈ ਅਤੇ ਵੀਰੇ ਨੂੰ ਘੁੱਟ ਕੇ ਜੱਫੀ ਪਾ ਲਈ। ਵੀਰਾ ਵੀ ਸਾਨੂੰ ਦੇਖ ਕੇ ਬਹੁਤ ਖੁਸ਼ ਹੋਇਆ ਸੀ। ਉਸ ਨੇ ਮਾਂ ਨੂੰ ਕਿਹਾ, ਚਾਚੀ, ਮੈਂ ਤੁਹਾਨੂੰ ਦੋਨਾਂ ਨੂੰ ਲੈਣ ਆਇਆ ਹਾਂ, ਤੁਸੀਂ ਦੋਵੇਂ ਮੇਰੇ ਨਾਲ ਚੱਲੋ। ਤਾਂ ਮਾਂ ਕਹਿਣ ਲੱਗੀ ਕਿ ਨਹੀਂ ਸਾਹਿਲ ਬੇਟਾ, ਤੈਨੂੰ ਤਾਂ ਪਤਾ ਆ ਜੇਠ ਜੀ ਪਹਿਲਾਂ ਹੀ ਮੇਰੇ ਨਾਲ ਕਿੰਨਾ ਝਗੜਾ ਕਰਦੇ ਨੇ, ਅਤੇ ਫਿਰ ਜੇ ਮੈਂ ਤੇਰੇ ਨਾਲ ਘਰੇ ਚਲੀ ਗਈ ਤਾਂ ਉਹ ਫਿਰ ਤੋਂ ਮੇਰੇ ਨਾਲ ਲੜਾਈ ਝਗੜੇ ਕਰਨਗੇ। ਵੈਸੇ ਵੀ ਮੇਰਾ ਕਿੱਥੇ ਟਾਈਮ ਆ, ਫਿਰ ਮੇਰੇ ਜਾਣ ਪਿੱਛੋਂ ਦੁਕਾਨ ਕੌਣ ਵੇਖੂਗਾ, ਇਸ ਕਰਕੇ ਮੈਂ ਨਹੀਂ ਜਾ ਸਕਦੀ। ਤਾਂ ਮੈਂ ਥੋੜ੍ਹੀ ਉਦਾਸ ਹੋ ਗਈ ਕਿਉਂਕਿ ਮੈਂ ਵੀਰ ਦੇ ਨਾਲ ਜਾਣਾ ਚਾਹੁੰਦੀ ਸੀ। ਫਿਰ ਸਾਹਿਲ ਵੀਰੇ ਦੀ ਜਿੱਦ ਕਰਨ 'ਤੇ ਮਾਂ ਮੰਨ ਹੀ ਗਈ ਅਤੇ ਉਹ ਕਹਿਣ ਲੱਗੀ, ਚੱਲ ਠੀਕ ਆ, ਮੇਰੇ ਕੋਲੋਂ ਤਾਂ ਜਾ ਨਹੀਂ ਹੋਣਾ, ਤੂੰ ਮੁੰਨੀ ਨੂੰ ਨਾਲ ਲੈ ਜਾ ਅਤੇ ਫਿਰ ਰੱਖੜੀ ਤੋਂ ਬਾਅਦ ਇਸ ਨੂੰ ਆਪੇ ਛੱਡ ਜਾਵੀਂ। ਇਹ ਸੁਣ ਕੇ ਤਾਂ ਮੈਂ ਨੱਚਣ ਲੱਗ ਪਈ। ਸਾਹਿਲ ਵੀਰਾ ਕਹਿਣ ਲੱਗਾ, ਚੱਲ ਮੁੰਨੀ, ਤੂੰ ਆਪਣਾ ਸਮਾਨ ਪੈਕ ਕਰ ਲਾ, ਆਪਾਂ ਕੱਲ੍ਹ ਸਵੇਰੇ ਹੀ ਨਿਕਲ ਜਾਵਾਂਗੇ। ਤਾਂ ਮੈਂ ਆਪਣਾ ਬੈਗ ਵਿੱਚ ਕੱਪੜੇ ਪਾਏ ਅਤੇ ਆਪਣਾ ਸਮਾਨ ਪੈਕ ਕਰ ਲਿਆ। ਜਦੋਂ ਦਿਨ ਚੜ੍ਹਿਆ ਤਾਂ ਅਸੀਂ ਦੋਵੇਂ ਜਣੇ ਬੱਸ ਅੱਡੇ 'ਤੇ ਗਏ ਅਤੇ ਆਪਣੇ ਪਿੰਡ ਵਾਲੀ ਬੱਸ 'ਤੇ ਚੜ੍ਹ ਕੇ ਤਾਏ ਦੇ ਘਰ ਪਹੁੰਚ ਗਏ। ਜਦੋਂ ਤਾਏ ਦੇ ਘਰ ਪਹੁੰਚੇ ਤਾਂ ਤਾਇਆ ਜੀ ਨਹਾ ਰਹੇ ਸੀ, ਤਾਈ ਜੀ ਦਰਵਾਜ਼ੇ ਵਿੱਚ ਖੜ੍ਹੇ ਸੀ। ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਮੈਨੂੰ ਗਲੇ ਨਾਲ ਲਾਇਆ ਅਤੇ ਬਹੁਤ ਸਾਰਾ ਪਿਆਰ ਕੀਤਾ। ਤਾਇਆ ਜੀ ਨੇ ਮੈਨੂੰ ਵੇਖੇ ਬਿਨਾਂ ਹੀ ਕਹਿਣ ਲੱਗੇ, ਆ ਗਈ ਮੁੰਨੀ ਬੇਟਾ, ਚਲੋ ਵਧੀਆ ਹੋਇਆ ਤੂੰ ਆ ਗਈ। ਮੈਂ ਤਾਂ ਤੇਰੀ ਮਾਂ ਨੂੰ ਵੀ ਬਹੁਤ ਕਹਿੰਦਾ ਕਿ ਆਪਣੇ ਘਰ ਆ ਜਾ, ਪਰ ਉਹ ਹੈ ਕਿ ਆਪਣੀ ਜਿੱਦ 'ਤੇ ਅੜੀ ਹੋਈ ਆ। ਤਾਇਆ ਜੀ ਦੀਆਂ ਗੱਲਾਂ ਸੁਣ ਕੇ ਮੈਂ ਉਦਾਸ ਹੋ ਗਈ। ਫਿਰ ਸਾਹਿਲ ਵੀਰੇ ਨੇ ਮੈਨੂੰ ਤਾਇਆ ਜੀ ਦੀ ਗੱਲਾਂ ਨੂੰ ਇਗਨੋਰ ਕਰਨ ਲਈ ਇਸ਼ਾਰਾ ਕੀਤਾ, ਤਾਂ ਮੈਂ ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰਕੇ ਖੁਸ਼ੀ-ਖੁਸ਼ੀ ਉੱਥੇ ਰਹਿਣ ਲੱਗ ਪਈ। 2 ਦਿਨਾਂ ਬਾਅਦ ਰੱਖੜੀ ਸੀ। ਫਿਰ ਮੈਂ ਆਪਣੇ ਸਾਹਿਲ ਵੀਰੇ ਨੂੰ ਰੱਖੜੀ ਬੰਨ੍ਹੀ ਅਤੇ ਉਹਨਾਂ ਕੋਲੋਂ ਗਿਫਟ ਦੀ ਮੰਗ ਕੀਤੀ, ਤਾਂ ਵੀਰੇ ਨੇ ਮੈਨੂੰ ਬਹੁਤ ਸੋਹਣਾ ਗਿਫਟ ਵਿੱਚ ਸੂਟ ਦਿੱਤਾ। ਸੂਟ ਲੈ ਕੇ ਮੈਂ ਬਹੁਤ ਖੁਸ਼ ਹੋਈ। ਫਿਰ ਮੇਰੇ ਤਾਇਆ ਜੀ ਵੀ ਕਮਰੇ ਵਿੱਚੋਂ ਨਿਕਲ ਕੇ ਬਾਹਰ ਆਏ ਤਾਂ ਉਹਨਾਂ ਨੇ ਮੈਨੂੰ 100 ਰੁਪਇਆ ਫੜਾਉਂਦੇ ਹੋਏ ਕਿਹਾ, ਲੈ ਮੁੰਨੀ ਬੇਟਾ, 100 ਰੁਪਇਆ ਲੈ ਲਾ, ਕੁਝ ਖਾ ਲਈ। ਤਾਂ ਮੈਂ ਲੈਣ ਤੋਂ ਇਨਕਾਰ ਕਰ ਦਿੱਤਾ, ਪਰ ਤਾਈ ਜੀ ਨੇ ਮੈਨੂੰ 100 ਰੁਪਇਆ ਫੜਨ ਲਈ ਇਸ਼ਾਰਾ ਕਰ ਦਿੱਤਾ, ਤਾਂ ਮੈਂ 100 ਰੁਪਇਆ ਚੁੱਪ ਕਰਕੇ ਫੜ ਲਿਆ। ਤਾਇਆ ਜੀ 100 ਰੁਪਇਆ ਦੇ ਕੇ ਬਾਹਰ ਚਲੇ ਗਏ। ਉਸ ਤੋਂ ਅਗਲੇ ਦਿਨ ਮੇਰੀ ਮਾਂ ਦਾ ਸਾਹਿਲ ਵੀਰੇ ਨੂੰ ਫੋਨ ਆ ਗਿਆ ਕਿ ਮੁੰਨੀ ਨੂੰ ਵਾਪਸ ਛੱਡ ਜਾ, ਉਸਨੇ ਸਕੂਲ ਜਾਣਾ ਆ, ਪਹਿਲਾਂ ਹੀ ਬਹੁਤ ਛੁੱਟੀਆਂ ਹੋ ਗਈਆਂ ਆ ਸਕੂਲ ਤੋਂ। ਤਾਂ ਸਾਹਿਲ ਵੀਰਾ ਕਹਿਣ ਲੱਗਿਆ ਕਿ ਮੇਰਾ ਤਾਂ ਕੰਮ ਤੋਂ ਵਿਹਲ ਨਹੀਂ ਆ, ਮੈਂ ਮੁੰਨੀ ਨੂੰ ਬੱਸ ਵਿੱਚ ਚੜ੍ਹਾ ਦੇਵਾਂਗਾ, ਉੱਧਰੋਂ ਤੁਸੀਂ ਮੁੰਨੀ ਨੂੰ ਬੱਸ ਵਿੱਚ ਉਤਾਰ ਲੈਣਾ। ਤਾਂ ਮਾਂ ਥੋੜ੍ਹੀ ਫਿਕਰਮੰਦ ਹੋ ਗਈ। ਫਿਰ ਕੁਝ ਦੇਰ ਸੋਚਣ ਤੋਂ ਬਾਅਦ ਮਾਂ ਨੇ ਹਾਂ ਕਰ ਦਿੱਤੀ। ਫਿਰ ਅਗਲੇ ਦਿਨ ਵੀਰਾ ਮੈਨੂੰ ਬਾਜ਼ਾਰ ਲੈ ਗਿਆ। ਵੀਰਾ ਕਹਿਣ ਲੱਗਾ, ਤੈਨੂੰ ਮੈਂ ਪਹਿਲਾਂ ਕੁਝ ਸ਼ਾਪਿੰਗ ਕਰਵਾ ਦੇਨਾ, ਉਸ ਤੋਂ ਬਾਅਦ ਤੈਨੂੰ ਮੈਂ ਬੱਸ ਵਿੱਚ ਚੜ੍ਹਾ ਦੇਵਾਂਗਾ। ਤਾਂ ਮੈਂ ਬਹੁਤ ਖੁਸ਼ੀ-ਖੁਸ਼ੀ ਵੀਰ ਦੇ ਨਾਲ ਚਲੀ ਗਈ। ਬਾਜ਼ਾਰ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੇਖ ਕੇ ਮੇਰੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਮੈਂ ਇਸ ਤਰ੍ਹਾਂ ਬਾਜ਼ਾਰ ਵਿੱਚ ਕਦੇ ਨਹੀਂ ਘੁੰਮੀ ਸੀ। ਤਾਂ ਵੀਰੇ ਨੇ ਮੈਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਦਿੱਤੀਆਂ। ਫਿਰ ਜਦੋਂ ਬੱਸ ਦਾ ਟਾਈਮ ਹੋਇਆ ਤਾਂ ਵੀਰਾ ਕਹਿਣ ਲੱਗਿਆ, ਚੱਲ ਤੂੰ ਇੱਥੇ ਰੁਕ, ਮੈਂ ਤੈਨੂੰ ਕੋਲਡ ਡਰਿੰਕ ਲਿਆ ਕੇ ਦਿੰਦਾ, ਰਸਤੇ ਵਿੱਚ ਤੇਰੇ ਕੰਮ ਆਊਗੀ, ਰਸਤੇ ਵਿੱਚ ਜਦੋਂ ਪਿਆਸ ਲੱਗੂਗੀ ਤਾਂ ਤੂੰ ਪੀ ਲਵੀਂ। ਮੈਂ ਕੁਝ ਦੇਰ ਉੱਥੇ ਖੜ੍ਹੀ ਰਹੀ ਤਾਂ ਵੀਰਾ ਮੇਰੇ ਲਈ ਕੋਲਡ ਡਰਿੰਕ ਲੈ ਕੇ ਆ ਗਿਆ।
ਮੈਂ ਉਸੇ ਟਾਈਮ ਕੋਲਡ ਡਰਿੰਕ ਵਾਲੀ ਬੋਤਲ ਦਾ ਢੱਕਣ ਖੋਲ੍ਹ ਕੇ ਪੀਣ ਲੱਗ ਪਈ। ਕੋਲਡ ਡਰਿੰਕ ਪੀਣ ਤੋਂ ਬਾਅਦ ਮੈਨੂੰ ਚੱਕਰ ਆਉਣੇ ਸਟਾਰਟ ਹੋ ਗਏ ਅਤੇ ਮੈਂ ਬੇਹੋਸ਼ ਹੋ ਗਈ। ਬੇਹੋਸ਼ੀ ਦੀ ਹਾਲਤ ਵਿੱਚ ਵੀਰਾ ਮੈਨੂੰ ਕਿਸੇ ਸੁੰਨਸਾਨ ਜਿਹੇ ਘਰ ਵਿੱਚ ਲੈ ਗਿਆ। ਉਹ ਇੱਕ ਪੁਰਾਣਾ ਜਿਹਾ ਘਰ ਲੱਗ ਰਿਹਾ ਸੀ, ਜਿਵੇਂ ਉੱਥੇ ਕਈ ਸਾਲਾਂ ਤੋਂ ਕੋਈ ਨਾ ਰਹਿ ਰਿਹਾ ਹੋਵੇ। ਬੇਹੋਸ਼ੀ ਦੀ ਹਾਲਤ ਵਿੱਚ ਮੈਂ ਮਹਿਸੂਸ ਕਰ ਸਕਦੀ ਸੀ, ਵੀਰ ਦੇ ਨਾਲ ਇੱਕ ਕੁੜੀ ਵੀ ਸੀ ਜੋ ਬਿਲਕੁਲ ਮੇਰੇ ਵਰਗੀ ਲੱਗ ਰਹੀ ਸੀ। ਉਹਨੇ ਮੇਰੀ ਹੀ ਤਰ੍ਹਾਂ ਦੇ ਕੱਪੜੇ ਵੀ ਪਹਿਨੇ ਹੋਏ ਸੀ। ਉੱਥੇ ਇੱਕ ਬਹੁਤ ਹੀ ਡਰਾਉਣਾ ਜਿਹਾ ਆਦਮੀ ਸੀ। ਉਸ ਦੀਆਂ ਵੱਡੀਆਂ ਵੱਡੀਆਂ ਮੁੱਛਾਂ ਰੱਖੀਆਂ ਹੋਈਆਂ ਸੀ। ਵੇਖਣ ਵਿੱਚ ਉਹ ਬਹੁਤ ਡਰਾਵਨਾ ਲੱਗ ਰਿਹਾ ਸੀ। ਵੀਰੇ ਨੇ ਉਸ ਕੋਲੋਂ 15,000 ਰੁਪਏ ਲਏ ਅਤੇ ਮੈਨੂੰ ਉਸਦੇ ਕੋਲ ਹੀ ਵੇਚ ਆਇਆ। ਉੱਧਰ ਮੇਰੀ ਮਾਂ ਮੇਰੀ ਉਡੀਕ ਕਰ ਰਹੀ ਸੀ। ਜਦੋਂ ਪਹਿਲੀ ਬੱਸ ਆਈ ਤਾਂ ਉਸਨੇ ਬੱਸ ਨੂੰ ਚੰਗੀ ਤਰ੍ਹਾਂ ਨਾਲ ਵੇਖਿਆ, ਪਰ ਮੈਂ ਉਸ ਵਿੱਚ ਨਹੀਂ ਸੀ। ਫਿਰ ਡਰਾਈਵਰ ਕਹਿਣ ਲੱਗਾ ਕਿ ਭੈਣ ਜੀ, ਜਿਹੜੀ ਪਿੱਛੇ ਬੱਸ ਆਊਗੀ ਸ਼ਾਇਦ ਉਸ ਵਿੱਚ ਤੁਹਾਡੀ ਕੁੜੀ ਹੋਵੇ, ਤੁਸੀਂ ਉਹ ਬੱਸ ਚੰਗੀ ਤਰ੍ਹਾਂ ਵੇਖ ਲਿਓ। ਮੇਰੀ ਮਾਂ ਨੂੰ ਬਹੁਤ ਫਿਕਰ ਹੋ ਰਿਹਾ ਸੀ ਮੇਰਾ, ਤਾਂ ਉਹ ਦੂਜੀ ਬੱਸ ਵਾਸਤੇ ਉਡੀਕ ਕਰਨ ਲੱਗੀ। ਇਸੇ ਤਰ੍ਹਾਂ ਦੂਜੀ ਬੱਸ ਵਿੱਚ ਵੀ ਮੈਂ ਨਹੀਂ ਸੀ। ਮੇਰੀ ਮਾਂ ਨੂੰ ਕੁਝ ਨਾ ਮਿਲਿਆ। ਮੇਰੀ ਮਾਂ ਸ਼ਾਮ ਤੱਕ ਮੇਰੀ ਉਡੀਕ ਕਰਦੀ ਰਹੀ। ਜਦੋਂ ਮੈਂ ਆਪਣੀ ਮਾਂ ਨੂੰ ਨਾ ਮਿਲੀ ਤਾਂ ਮੇਰੀ ਮਾਂ ਰੋਂਦੀ ਰੋਂਦੀ ਪੁਲਿਸ ਸਟੇਸ਼ਨ ਪਹੁੰਚੀ ਅਤੇ ਉੱਥੇ ਉਹਨਾਂ ਨੇ ਮੇਰੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦਿੱਤੀ। ਮੇਰੀ ਮਾਂ ਜਿਵੇਂ ਪਾਗਲ ਹੋ ਚੁੱਕੀ ਸੀ। ਮਾਂ ਨੇ ਬਹੁਤ ਵਾਰ ਸਾਹਿਲ ਵੀਰੇ ਨੂੰ ਫੋਨ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਵੀਰੇ ਦਾ ਫੋਨ ਬੰਦ ਆ ਰਿਹਾ ਸੀ। ਜਦੋਂ ਵੀਰੇ ਦਾ ਫੋਨ ਲੱਗਾ ਹੀ ਤਾਂ ਅੱਗੋਂ ਵੀਰੇ ਨੇ ਕਿਹਾ, ਮੈਂ ਤਾਂ ਮੁੰਨੀ ਨੂੰ ਬੱਸ ਵਿੱਚ ਚੜ੍ਹਾ ਦਿੱਤਾ ਸੀ, ਹੁਣ ਰੱਬ ਜਾਣੇ ਉਹ ਕਿੱਧਰ ਗਈ। ਤਾਂ ਮਾਂ ਨੂੰ ਹੋਰ ਵੀ ਪਰੇਸ਼ਾਨੀ ਹੋਣ ਲੱਗੀ। ਤਾਂ ਪੁਲਿਸ ਵਾਲਿਆਂ ਨੇ ਮਾਂ ਨੂੰ ਪੁੱਛਿਆ ਕਿ ਤੁਹਾਨੂੰ ਕਿਸੇ 'ਤੇ ਸ਼ੱਕ ਹੈ? ਤਾਂ ਮਾਂ ਨੇ ਝੱਟ ਹੀ ਕਹਿ ਦਿੱਤਾ, ਹਾਂ, ਮੈਨੂੰ ਮੇਰੇ ਜੇਠ ਜੀ 'ਤੇ ਸ਼ੱਕ ਹੈ। ਉਹ ਅਕਸਰ ਮੇਰੇ ਨਾਲ ਲੜਾਈ ਝਗੜਾ ਕਰਦੇ ਰਹਿੰਦੇ ਨੇ। ਉਹਨਾਂ ਨੇ ਹੀ ਮੇਰੀ ਲੜਕੀ ਨੂੰ ਕਿਤੇ ਅਗਵਾ ਕਰਵਾਇਆ ਹੈ। ਨਾ ਜਾਣੇ ਉਹਨਾਂ ਨੇ ਮੇਰੀ ਕੁੜੀ ਦੇ ਨਾਲ ਕੀ ਕੀਤਾ ਕੀ ਨਹੀਂ। ਤਾਂ ਪੁਲਿਸ ਨੇ ਮੇਰੇ ਤਾਇਆ ਜੀ ਦੇ ਘਰ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ। ਇੱਧਰ ਸਾਹਿਲ ਵੀਰੇ ਨੂੰ ਉਹ 15,000 ਘੱਟ ਲੱਗ ਰਹੇ ਸੀ। ਉਸਨੇ ਉਸ ਡਰਾਈਵਰ ਨੂੰ ਕਿਹਾ ਕਿ 15,000 ਘੱਟ ਨੇ, ਮੈਨੂੰ ਇਸ ਕੁੜੀ ਦੇ 25,000 ਰੁਪਈਆ ਚਾਹੀਦਾ ਆ। ਤਾਂ ਉਹ ਟਰੱਕ ਡਰਾਈਵਰ ਕਹਿਣ ਲੱਗਾ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਨੇ, ਜਿਹਦੇ ਕੋਲੋਂ ਤੈਨੂੰ 25,000 ਰੁਪਏ ਮਿਲਣਗੇ ਤੂੰ ਉਸੇ ਨੂੰ ਇਸ ਨੂੰ ਵੇਚ ਦੇ। ਤਾਂ ਵੀਰੇ ਨੇ ਪੰਜਾਬ ਦੀ ਇੱਕ ਕੋਠੇ ਵਾਲੀ ਔਰਤ ਨੂੰ ਫੋਨ ਲਗਾਇਆ ਅਤੇ ਉਸ ਨਾਲ ਮੇਰਾ ਸੌਦਾ ਕੀਤਾ। ਤਾਂ ਉਹ ਔਰਤ ਝੱਟ ਹੀ ਵੀਰੇ ਨੂੰ 25,000 ਰੁਪਏ ਦੇਣ ਲਈ ਤਿਆਰ ਹੋ ਗਈ ਅਤੇ ਮੈਨੂੰ ਉਸਨੇ ਖਰੀਦ ਲਿਆ।
ਹੁਣ ਮੈਂ ਉਸ ਔਰਤ ਦੀ ਕੈਦ ਵਿੱਚ ਸੀ। ਇੱਧਰ ਪੁਲਿਸ ਲਗਾਤਾਰ ਮੈਨੂੰ ਲੱਭ ਰਹੀ ਸੀ। ਜਦੋਂ ਪੁੱਛਗਿੱਛ ਲਈ ਪੁਲਿਸ ਨੇ ਸਾਹਿਲ ਵੀਰੇ ਨੂੰ ਪੁਲਿਸ ਸਟੇਸ਼ਨ ਬੁਲਾਇਆ ਤਾਂ ਸਾਹਿਲ ਵੀਰੇ ਨੇ ਪੁਲਿਸ ਨੂੰ ਬੋਲ ਦਿੱਤਾ ਕਿ ਮੈਂ ਮੁੰਨੀ ਨੂੰ ਬੱਸ ਵਿੱਚ ਚੜ੍ਹਾ ਦਿੱਤਾ ਸੀ, ਅੱਗੋਂ ਪਤਾ ਨਹੀਂ ਉਹ ਕਿੱਧਰ ਗਈ ਕਿੱਧਰ ਨਹੀਂ। ਤਾਂ ਮੇਰੀ ਮਾਂ ਸਾਹਿਲ ਵੀਰੇ ਨੂੰ ਕਹਿਣ ਲੱਗ ਪਈ ਕਿ ਉਹ ਬੱਚੀ ਹੈ, ਉਹ ਕਿੱਥੇ ਜਾ ਸਕਦੀ ਆ, ਤੁਸੀਂ ਲੋਕਾਂ ਨੇ ਹੀ ਉਸ ਨੂੰ ਕੁਝ ਕੀਤਾ ਆ। ਤਾਂ ਪੁਲਿਸ ਮੇਰੀ ਮਾਂ ਨੂੰ ਨਾਲ ਲੈ ਕੇ ਮੇਰੇ ਤਾਇਆ ਜੀ ਦੇ ਘਰ ਗਈ। ਮੇਰੇ ਤਾਇਆ ਜੀ ਸਾਹਮਣੇ ਖੜ੍ਹੇ ਸੀ ਤਾਂ ਮੇਰੀ ਮਾਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਉਹਨਾਂ ਕੋਲੋਂ ਮੇਰੀ ਭੀਖ ਮੰਗਣ ਲੱਗੀ ਕਿ ਤੁਸੀਂ ਸਾਰੀ ਜਾਇਦਾਦ ਆਪਣੇ ਨਾਂ ਕਰਵਾ ਲਵੋ, ਪਰ ਮੇਰੀ ਧੀ ਵਾਪਸ ਮੈਨੂੰ ਮੋੜ ਦਿਓ, ਮੇਰਾ ਉਹੀ ਇੱਕ ਸਹਾਰਾ ਆ। ਪਰ ਮੇਰੇ ਤਾਇਆ ਜੀ ਗੁੱਸੇ ਨਾਲ ਕਹਿਣ ਲੱਗੇ ਕਿ ਮੈਂ ਤੇਰੀ ਧੀ ਨੂੰ ਕੁਝ ਨਹੀਂ ਕੀਤਾ, ਮੈਨੂੰ ਨਹੀਂ ਪਤਾ ਕਿ ਉਹ ਕਿੱਧਰ ਗਈ ਆ, ਮੈਨੂੰ ਤਾਂ ਸਾਹਿਲ 'ਤੇ ਸ਼ੱਕ ਆ, ਉਹ ਇੱਕ ਨੰਬਰ ਦਾ ਲੋਫਰ ਅਤੇ ਉਹ ਜੂਆ ਵੀ ਖੇਡਦਾ ਆ, ਉਸਨੇ ਹੀ ਮੁੰਨੀ ਨੂੰ ਕਿਤੇ ਅਗਵਾ ਕਰਵਾਇਆ ਆ ਪੈਸੇ ਦੀ ਖਾਤਰ। ਤਾਂ ਮੇਰੀ ਮਾਂ ਨੂੰ ਯਕੀਨ ਨਹੀਂ ਹੋਇਆ। ਮੇਰੀ ਮਾਂ ਕਹਿਣ ਲੱਗੀ ਕਿ ਸਾਹਿਲ ਇਸ ਤਰ੍ਹਾਂ ਨਹੀਂ ਕਰ ਸਕਦਾ, ਪਰ ਪੁਲਿਸ ਨੂੰ ਸਾਹਿਲ 'ਤੇ ਸ਼ੱਕ ਹੋ ਗਿਆ ਸੀ। ਉਹਨਾਂ ਨੇ ਸਾਹਿਲ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਸਾਹਿਲ ਵੀਰੇ ਦੀ ਜਾਸੂਸੀ ਸ਼ੁਰੂ ਕਰ ਦਿੱਤੀ। ਤਾਂ ਇੱਕ ਦਿਨ ਜਦੋਂ ਪੁਲਿਸ ਸਾਹਿਲ ਵੀਰੇ ਦਾ ਪਿੱਛਾ ਕਰ ਰਹੀ ਸੀ ਤਾਂ ਸਾਹਿਲ ਵੀਰਾ ਆਪਣੀ ਗਰਲਫਰੈਂਡ ਨੂੰ ਸੋਨੇ ਦਾ ਬਹੁਤ ਮਹਿੰਗਾ ਹਾਰ ਉਸਦੇ ਗਲੇ ਵਿੱਚ ਪਹਿਨਾ ਰਿਹਾ ਸੀ। ਤਾਂ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਫਿਰ ਉਹਨਾਂ ਨੇ ਸਾਹਿਲ ਦੀ ਗਰਲਫਰੈਂਡ ਨੂੰ ਪੁਲਿਸ ਸਟੇਸ਼ਨ ਬੁਲਾਇਆ ਅਤੇ ਉਸਨੂੰ ਸਖਤੀ ਨਾਲ ਪੁੱਛਿਆ ਕਿ ਤੇਰੇ ਕੋਲ ਇਹ ਸੋਨੇ ਦਾ ਹਾਰ ਕਿੱਥੋਂ ਆਇਆ ਆ, ਇਸ ਦੀ ਕੀਮਤ ਤੈਨੂੰ ਪਤਾ ਆ ਕਿੰਨੀ ਆ, ਇੰਨੇ ਇੰਨੇ ਪੈਸੇ ਤੇਰੇ ਕੋਲ ਕਿੱਥੋਂ ਆਏ? ਪਹਿਲਾਂ ਤਾਂ ਉਹ ਦੱਸਣ ਨੂੰ ਕੁਝ ਵੀ ਤਿਆਰ ਨਾ ਹੋਈ, ਪਰ ਕੁਝ ਸਖਤੀ ਕਰਨ ਤੋਂ ਬਾਅਦ ਉਸਨੇ ਸਭ ਕੁਝ ਉਗਲ ਦਿੱਤਾ। ਉਸਨੇ ਦੱਸਿਆ ਕਿ ਸਾਹਿਲ ਨੇ ਮੁੰਨੀ ਨੂੰ 25,000 ਵਿੱਚ ਕਿਸੇ ਕੋਠੇ ਵਾਲੀ ਔਰਤ ਨੂੰ ਵੇਚ ਦਿੱਤਾ ਆ। ਪਹਿਲਾਂ ਸਾਹਿਲ ਨੇ ਉਸਨੂੰ 15,000 ਵਿੱਚ ਇੱਕ ਟਰੱਕ ਡਰਾਈਵਰ ਨੂੰ ਵੇਚਿਆ ਸੀ, ਪਰ ਜਦੋਂ ਪੈਸੇ ਪੂਰੇ ਨਾ ਹੋਏ ਤਾਂ ਉਸਨੇ ਕੋਠੇ 'ਤੇ ਵੇਚ ਦਿੱਤਾ। ਇਹ ਸਭ ਸੁਣਨ ਤੋਂ ਬਾਅਦ ਪੁਲਿਸ ਵਾਲੇ ਸਾਹਿਲ ਵੀਰੇ ਨੂੰ ਲੱਭਣ ਲੱਗੇ ਕਿ ਉਸਨੇ ਕਿਸ ਔਰਤ ਨੂੰ ਵੇਚਿਆ ਆ। ਸਾਹਿਲ ਵੀਰਾ ਘਰ ਛੱਡ ਕੇ ਫਰਾਰ ਹੋ ਚੁੱਕਿਆ ਸੀ। ਜਦੋਂ ਮੇਰੀ ਮਾਂ ਨੂੰ ਇਹ ਸਾਰਾ ਕੁਝ ਪਤਾ ਲੱਗਿਆ ਤਾਂ ਮੇਰੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਜਿਸ 'ਤੇ ਇੰਨਾ ਯਕੀਨ ਕੀਤਾ ਸੀ, ਕੋਈ ਭਰਾ ਆਪਣੀ ਭੈਣ ਨਾਲ ਇਸ ਤਰ੍ਹਾਂ ਦੀ ਘਟੀਆ ਹਰਕਤ ਕਿਵੇਂ ਕਰ ਸਕਦਾ ਆ, ਉਹ ਵੀ ਪੈਸੇ ਦੇ ਲਾਲਚ ਵਿੱਚ। ਮੇਰੀ ਮਾਂ ਅੰਦਰੋਂ ਬਿਲਕੁਲ ਟੁੱਟ ਚੁੱਕੀ ਸੀ। ਪਰ ਪੁਲਿਸ ਵਾਲਿਆਂ ਨੇ ਮੇਰੀ ਮਾਂ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਤੁਹਾਡੀ ਲੜਕੀ ਜਲਦੀ ਹੀ ਮਿਲ ਜਾਵੇਗੀ। ਫਿਰ ਪੁੱਛਗਿੱਛ ਕਰਨ ਤੋਂ ਬਾਅਦ ਉਸ ਕੋਠੇ ਵਾਲੀ ਔਰਤ ਦਾ ਪਤਾ ਚੱਲ ਗਿਆ ਕਿ ਉਹ ਪੰਜਾਬ ਵਿੱਚ ਕਿਸ ਸ਼ਹਿਰ ਵਿੱਚ ਰਹਿੰਦੀ ਆ।
ਪੁਲਿਸ ਵਾਲੇ ਭੇਸ ਬਦਲ ਕੇ ਉਸ ਕੋਠੇ ਵਿੱਚ ਗਏ ਤੇ ਉਹਨਾਂ ਨੇ ਜਾ ਕੇ ਕਿਸੇ ਲੜਕੀ ਦੀ ਡਿਮਾਂਡ ਕੀਤੀ। ਜਦੋਂ ਪੁਲਿਸ ਵਾਲੇ ਨੇ ਪੈਸਿਆਂ ਦਾ ਭਰਿਆ ਬੈਗ ਉਸ ਕੋਠੇ ਵਾਲੀ ਔਰਤ ਨੂੰ ਦਿਖਾਇਆ ਤਾਂ ਉਹ ਲਾਲਚ ਵਿੱਚ ਆ ਗਈ ਤੇ ਉਸਨੇ ਆਪਣੀਆਂ ਲੜਕੀਆਂ ਨੂੰ ਇਸ਼ਾਰਾ ਕਰਕੇ ਮੈਨੂੰ ਬੁਲਾਉਣ ਲਈ ਕਿਹਾ, ਤਾਂ ਉਹ ਮੈਨੂੰ ਲੈ ਕੇ ਅੰਦਰੋਂ ਬਾਹਰ ਆ ਗਈਆਂ। ਪੁਲਿਸ ਵਾਲੇ ਨੇ ਝੱਟ ਹੀ ਮੈਨੂੰ ਪਹਿਚਾਣ ਲਿਆ। ਉੱਧਰ ਮੇਰੀ ਮਾਂ ਵੀ ਬਾਹਰ ਗੱਡੀ ਵਿੱਚ ਕੁਝ ਪੁਲਿਸ ਵਾਲਿਆਂ ਦੇ ਨਾਲ ਹੀ ਬੈਠੀ ਸੀ। ਜਦੋਂ ਮੈਨੂੰ ਬਾਹਰ ਲੈ ਕੇ ਆਏ ਤਾਂ ਬਾਹਰ ਬੈਠੇ ਪੁਲਿਸ ਵਾਲੇ ਮੇਰੀ ਮਾਂ ਨੂੰ ਲੈ ਕੇ ਅੰਦਰ ਆ ਗਏ। ਇਸ ਤਰ੍ਹਾਂ ਉਹਨਾਂ ਨੇ ਉਸ ਕੋਠੇ ਵਾਲੀ ਔਰਤ ਸਮੇਤ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੈਨੂੰ ਮੇਰੀ ਮਾਂ ਨੂੰ ਸੌਂਪ ਦਿੱਤਾ। ਮੇਰੀ ਮਾਂ ਮੈਨੂੰ ਵੇਖ ਕੇ ਬਹੁਤ ਖੁਸ਼ ਹੋ ਗਈ। ਇੱਧਰ ਛਾਪੇਮਾਰੀਆਂ ਤੋਂ ਬਾਅਦ ਸਾਹਿਲ ਵੀਰਾ ਵੀ ਮਿਲ ਗਿਆ ਤੇ ਪੁਲਿਸ ਨੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ। ਸਾਹਿਲ ਵੀਰਾ ਹੁਣ ਸਾਰਿਆਂ ਕੋਲੋਂ ਮਾਫੀ ਮੰਗ ਰਿਹਾ ਸੀ, ਪਰ ਉਹ ਮਾਫੀ ਦੇ ਕਾਬਿਲ ਨਹੀਂ ਸੀ। ਉਸਨੇ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਕਲੰਕਿਤ ਕੀਤਾ ਸੀ। ਪੁਲਿਸ ਨੇ ਮੈਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਤੇ ਮੇਰੇ ਬਿਆਨ ਲਿਖ ਲਏ। ਮੇਰੀ ਮਾਂ ਨੇ ਪੁਲਿਸ ਵਾਲਿਆਂ ਦਾ ਹੱਥ ਜੋੜ ਕੇ ਧੰਨਵਾਦ ਕੀਤਾ ਕਿ ਉਹਨਾਂ ਨੇ ਮੇਰੀ ਲੜਕੀ ਨੂੰ ਮੈਨੂੰ ਮਿਲਵਾ ਕੇ ਬਹੁਤ ਹੀ ਪੁੰਨ ਦਾ ਕੰਮ ਕੀਤਾ ਆ। ਉੱਧਰ ਤਾਇਆ ਜੀ ਨੇ ਵੀ ਸਾਹਿਲ ਵੀਰੇ ਨੂੰ ਆਪਣੀ ਸਾਰੀ ਜਾਇਦਾਦ ਵਿੱਚੋਂ ਬੇਦਖਲ ਕਰ ਦਿੱਤਾ ਤੇ ਸਾਨੂੰ ਆਪਣੇ ਘਰ ਰਹਿਣ ਦੀ ਇਜਾਜ਼ਤ ਦੇ ਦਿੱਤੀ। ਮੇਰੀ ਮਾਂ ਬਹੁਤ ਸ਼ਰਮਿੰਦਾ ਹੋ ਰਹੀ ਸੀ ਕਿ ਮੈਂ ਤਾਇਆ ਜੀ 'ਤੇ ਸ਼ੱਕ ਕਰਦੀ ਰਹੀ, ਪਰ ਚੋਰ ਤਾਂ ਕੋਈ ਹੋਰ ਹੀ ਨਿਕਲਿਆ। ਅੱਜ ਕੱਲ੍ਹ ਖੂਨ ਦੇ ਰਿਸ਼ਤਿਆਂ 'ਤੇ ਵੀ ਕੋਈ ਭਰੋਸਾ ਨਹੀਂ ਰਿਹਾ। ਕੌਣ ਕਿਸ 'ਤੇ ਭਰੋਸਾ ਕਰੂਗਾ? ਹੁਣ ਸਾਹਿਲ ਨੂੰ ਜੇਲ੍ਹ ਵਿੱਚ ਸਾਰੀ ਉਮਰ ਸੜਨਾ ਪਊਗਾ ਤੇ ਉਸ ਨੂੰ ਆਪਣੇ ਕੀਤੇ ਦੀ ਸਜ਼ਾ ਭੁਗਤਣੀ ਪਊਗੀ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।